ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਦੇ ਬਚਨ ਨੇ। ਹਵਾ, ਧਰਤੀ ਤੇ ਪਾਣੀ ਵੀ ਤਿੰਨੇ ਦਰਜੇ ਕਾਇਮ ਰੱਖ ਲਓ। ਆਪਾਂ ਹਵਾ ਵੀ ਜ਼ਹਿਰੀਲੀ ਕਰਤੀ, ਧਰਤੀ ਸਪਰੇਆਂ ਕਰ ਕਰ ਜ਼ਹਿਰੀਲੀ ਕਰਤੀ, ਪਾਣੀ ਊਂ ਖਤਮ ਕਰੀ ਬੈਠੇ ਆ ਥੱਲੋਂ। ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਤਾਂ ਛੱਡ ਕੇ ਜਾਵਾਂਗੇ। ਇਕੱਲਾ ਨਾਂ ਹੀ ਰਹਿ ਜਾਊਗਾ ਪੰਜਾਬ, ਪਾਣੀ ਹੈ ਨਹੀਂ। ਸੋ ਇਸ ਕਰਕੇ ਕਿਸੇ ਨੂੰ ਵੀ ਪਾਣੀ ਦੀ ਬੂੰਦ ਅਸੀਂ ਵਾਧੂ ਨਹੀਂ ਦੇਣੀ। ਪਹਿਲਾਂ ਜੋ ਮਰਜ਼ੀ ਇਹ ਯਾਰੀਆਂ ਦੋਸਤੀਆਂ ਨਿਭਾਈ ਗਏ ਨੇ, ਹੁਣ ਹੈ ਨਹੀਂ ਸਾਡੇ ਕੋਲੇ। ਆਪਦੇ ਹਿੱਸੇ ਦਾ ਪਾਣੀ ਅਸੀਂ ਵਰਤਾਂਗੇ, ਕਿਸੇ ਹੋਰ ਦਾ ਰੋਕਦੇ ਨਹੀਂ। ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਦਿੰਦੇ ਮੈਦਾਨੇ ਜੰਗ 'ਚ। ਘੱਟੋ ਘੱਟ ਸਾਡਾ ਕੋਈ ਦੁਸ਼ਮਣ ਤਾਂ ਨਹੀਂ ਇੱਥੇ, ਤਾਂ ਆਪਦੇ ਦੇਸ਼ ਦੇ ਹੀ ਨੇ। ਪਰ ਧੱਕੇ ਨਾਲ ਜਾਂ ਬਾਂਹ ਮਰੋੜ ਕੇ ਕੋਸ਼ਿਸ਼ ਕਰਨਗੇ, ਫੇਰ ਨਹੀਂ ਮਿਲੂਗਾ। ਫਿਰ ਨੰਗਲ ਡੈਮ ਤੋਂ ਲੈ ਲਿਆ ਪਾਣੀ ਫਿਰ ਐਤਕੀ ਸਾਤੋਂ। ਪਹਿਲਾਂ ਫਾਲਤੂ ਕਹਿੰਦੇ ਸਾਨੂੰ ਮਿਲ ਜਾਂਦਾ ਹੁੰਦਾ ਸੀ, ਅਸੀਂ ਕਿਹਾ ਹੁਣ ਨਹੀਂ ਮਿਲਦਾ। ਫਿਰ ਸਾਨੂੰ ਪਾਣੀ ਚਾਹੀਦਾ, ਸਾਡੇ ਕੋਲ ਆਪਦੇ ਕੋਲ ਪੀਣ ਵਾਲਾ ਪਾਣੀ ਹੈ ਨਹੀਂ ਸਾਡੇ ਕੋਲ। ਸੋ ਇਸ ਕਰਕੇ ਇੰਡਸਟਰੀ ਨੂੰ ਪਾਣੀ ਚਾਹੀਦਾ, ਖੇਤੀ ਨੂੰ ਪਾਣੀ ਚਾਹੀਦਾ, ਹਰ ਵਕਤ ਲੋੜ ਹੈ। ਤੁਹਾਡੇ ਨਾਲ ਆ, ਤੁਹਾਡੇ ਨਾਲ ਖੜਾਂਗੇ। ਇਹਨਾਂ ਤੇ ਯਕੀਨ ਨਾ ਕਰਿਓ। ਇਹ ਤਾਂ ਮਤਲਬ ਇਹ ਤੋਂ ਪਹਿਲਾਂ ਵੀ ਐਂ ਕਰਦੇ ਰਹੇ ਨੇ। 75 ਸਾਲ ਤੋਂ ਰਾਜ ਇਹਨਾਂ ਦੀ ਸੀ, ਕੀ ਕਰਤਾ ਜੀ ਇਹਨਾਂ ਨੇ? 75 ਸਾਲ ਤੋਂ ਇਹਨਾਂ ਦਾ ਰਾਜ ਸੀਗਾ ਜੀ। ਬਸ 5 ਸਾਲ ਉਹ, 5 ਸਾਲ ਉਹ। ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਆ ਚੱਲੀ ਗਿਆ ਇਹਨਾਂ ਦਾ ਕੰਮ। ਆ ਹੁਣ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਜੀ, ਮਤਲਬ ਪਿੰਡ ਪਿੰਡ ਜਾ ਰਹੀ ਹੈ ਪੁਲਿਸ ਵੀ ਜਾ ਰਹੀ ਹੈ। ਅੱਛਾ, ਜਿਹੜੇ ਨਸ਼ਾ ਕਰਦੇ ਨੇ, ਜਿਹੜੇ ਵਿਚਾਰੇ ਬੁਰੀ ਸੰਗਤ 'ਚ ਪੈ ਗਏ ਕਿਸੇ ਨਾ ਕਿਸੇ ਕਾਰਨ ਕਰਕੇ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿੰਦੇ, ਉਹਨਾਂ ਨੂੰ ਅਸੀਂ ਮਰੀਜ਼ ਮੰਨਦੇ ਹਾਂ। ਉਹਨਾਂ ਨੂੰ ਤਾਂ ਅਸੀਂ ਰੀਹੈਬ ਸੈਂਟਰ 'ਚ ਜਮ੍ਹਾਂ ਕਰਾ ਦਿਓ, ਭਰਤੀ ਕਰਾ ਦਿਓ, ਦਵਾਈ ਚਾਹੀਦੀ ਦਵਾਈ ਦਵਾ ਦਿਓ। ਪਰ ਜਿਹੜੇ ਵੇਚਦੇ ਨੇ ਉਹਨਾਂ ਨੂੰ ਨਹੀਂ ਛੱਡਦੇ ਅਸੀਂ। ਜਿਹੜੇ ਜਿਹੜੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਆਪਦਾ ਚਾਰ ਮੰਜ਼ਲਾ ਘਰ ਪਾ ਕੇ ਤੇ ਉਹ ਤੇ ਦੀਪਮਾਲਾ ਕਿਵੇਂ ਕਰ ਲੈਣਗੇ? ਉਹ ਤਾਂ ਬੁਲਡੋਜ਼ਰ ਚੱਲੂਗਾ ਫਿਰ ਤਾਂ, ਐ ਨਹੀਂ ਹੋ ਸਕਦਾ। ਸੋ ਇਸ ਕਰਕੇ ਤੁਹਾਡਾ ਸਾਥ ਚਾਹੀਦਾ, ਤੁਹਾਡਾ ਸਹਿਯੋਗ। ਕੋਈ ਵੀ ਲਹਿਰ ਜਿਹੜੀ ਹੈ ਉਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਤੁਹਾਡਾ ਸਹਿਯੋਗ ਚਾਹੀਦਾ, ਦੇ ਵੀ ਰਹੇ ਲੋਕ ਸਹਿਯੋਗ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ। ਹੁਣ ਇੰਨਾ ਕੁ ਤਾਂ ਹੋ ਗਿਆ ਕਿ ਜਮਾ ਸ਼ਰੇਆਮ ਗੁੰਡਾਗਰਦੀ ਵਾਲਾ ਤਾਂ ਕੰਮ ਖਤਮ ਹੋ ਗਿਆ ਵੀ ਮੋਟਰਸਾਈਕਲ ਤੇ ਚਾਰ ਇੱਧਰ ਨੂੰ ਲੰਘ ਗਏ, ਅਵਾਰਾਗਰਦੀ ਵਾਲੇ ਜਾਂ ਨਸ਼ਾ ਵੇਚਣ ਵਾਲੇ ਚਾਰ ਇੱਧਰ ਨੂੰ ਲੰਘ ਗਏ, ਧੀਆਂ ਭੈਣਾਂ ਦਾ ਘਰੋਂ ਨਿਕਲਣਾ ਦੁੱਭਰ ਹੋ ਗਿਆ ਸੀ, ਉਹ ਤਾਂ ਬੰਦ ਹੋ ਗਿਆ ਸਾਰਾ। ਹੁਣ ਆਉਣ ਵਾਲੇ ਦਿਨਾਂ 'ਚ ਵੱਡੇ ਐਕਸ਼ਨ ਵੀ ਹੋਣਗੇ, ਕਿਉਂਕਿ ਕਾਨੂੰਨ ਮੁਤਾਬਕ ਜਿਵੇਂ ਜਿਵੇਂ ਸਾਡੇ ਕੋਲੇ ਆਈ ਜਾਊਗਾ, ਅਸੀਂ ਕੋਈ ਇਲੀਗਲ ਕੰਮ ਨਹੀਂ ਕਰਦੇ। ਸਾਰਾ ਕੋਈ ਚਾਹੇ ਜਿੱਡਾ ਮਰਜ਼ੀ ਕੋਈ ਲੀਡਰ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਉਹਦੀ ਜਿੰਨੀ ਮਰਜ਼ੀ ਚੱਲਦੀ ਹੈ, ਉਹ ਜਿਹਨੇ ਕੋਈ ਪੰਜਾਬ ਦੀ ਜਵਾਨੀ ਨੂੰ ਘਾਣ ਕੀਤਾ ਹੈ, ਪੰਜਾਬ ਦੀ ਜਵਾਨੀ ਨੂੰ ਜ਼ਹਿਰ ਘੋਲਿਆ ਜਵਾਨੀ 'ਚ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਾਡਾ ਵਾਅਦਾ ਹੈ। ਤੇ ਇੰਨਾ ਇੰਨਾ ਚਿਰ ਕੌਣ ਸੁਣਦਾ ਲੀਡਰਾਂ ਨੂੰ? ਮਤਲਬ ਤੁਸੀਂ ਤਾਂ ਹਜੇ ਵੀ ਐਂ ਲੱਗਦਾ ਜਿਵੇਂ ਤੁਸੀਂ, ਮੈਂ ਤਾਂ ਵੀ ਬੋਲੀ ਜਾਓ ਬੋਲੀ ਜਾਓ, ਮੈਨੂੰ ਪਤਾ ਹੈ। ਕਿਉਂਕਿ ਇਹ ਨਾ ਇਹ ਕੀ ਕਰਦੇ ਆ, ਇਹ ਉਹ ਜਿਵੇਂ ਹੁਣ ਜਦੋਂ ਕਿਸਾਨ ਯੂਨੀਅਨ ਨੇ ਧਰਨਾ ਲਾਇਆ ਦਿੱਲੀ ਦੇ ਬਾਰਡਰਾਂ ਤੇ, ਤਾਂ ਉਦੋਂ ਕਿਸਾਨਾਂ ਵੱਲ ਹੋ ਗਏ ਆ ਸੁਖਬੀਰ ਬਾਦਲ ਹੋਰੀਂ। ਕਹਿੰਦੇ ਜੀ ਅਸੀਂ ਕਿਸਾਨ ਆ, ਅਸੀਂ ਵੀ ਕਿਸਾਨ। ਮੈਂ ਕਿਹਾ ਤੁਸੀਂ ਕਿਹੜੇ ਪਾਸਿਓਂ ਕਿਸਾਨ ਹੋ ਯਾਰ? ਤੁਹਾਡੇ ਕੋਲੇ 500-700 ਤਾਂ ਬੱਸਾਂ ਹੀ ਨੇ ਤੁਹਾਡੇ ਕੋਲੇ, ਕਿਹੜੇ ਕਿਸਾਨ ਕੋਲੇ ਨੇ ਬੱਸਾਂ? ਢਾਬੇ ਤੁਹਾਡੇ ਕੋਲੇ ਨੇ, ਰੇਤਾ ਤੁਹਾਡਾ ਸਾਰਾ ਖਾ ਗਏ ਤੁਸੀਂ ਪੰਜਾਬ ਦਾ, ਤੁਸੀਂ ਕਿੱਧਰੋਂ ਕਿਸਾਨ ਹੋ ਗਏ? ਨਾ ਜੀ ਕਿਸਾਨ ਆ ਅਸੀਂ ਤਾਂ। ਇਹ ਜਿੱਧਰ ਨੂੰ ਹਵਾ ਹੁੰਦੀ ਹੈ ਨਾ, ਇਹ ਲਿਫਾਫੇ ਨੇ, ਜਿੱਧਰ ਨੂੰ ਹਵਾ ਹੁੰਦੀ ਹੈ ਉੱਧਰ ਨੂੰ ਉੱਡ ਜਾਂਦੇ ਨੇ ਫਿਰ ਇਹ। ਇਹ ਉਹ ਗੱਲ ਹੈ ਨਾ, ਉਹ ਆਪਣਾ ਡਾਕੂਆਂ ਨੇ ਬੱਸ ਘੇਰ ਲਈ ਕੋਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਡਾਕੂ ਹੁੰਦੇ ਸੀ, ਬੱਸ ਘੇਰ ਲਈ, ਸਾਰੀ ਬੱਸ ਨੂੰ ਲੁੱਟ ਲਿਆ ਉਹਨਾਂ ਨੇ। ਲੁੱਟ ਕੇ ਉਹਨਾਂ ਨੇ ਥੱਲੇ ਸਵਾਰੀਆਂ ਖੜਾ ਕੇ ਨਾ ਲਾਈਨ 'ਚ ਖੜਾ ਲਏ। ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਂ ਹੈ, ਉਹ ਕਹਿੰਦੇ ਰਮੇਸ਼ ਕੁਮਾਰ, ਗੋਲੀ ਮਾਰਤੀ। ਦੂਜੇ ਨੂੰ ਪੁੱਛਿਆ ਕੀ ਨਾਂ ਹੈ, ਉਹ ਕਹਿੰਦੇ ਗੁਰਦੇਵ ਸਿੰਘ, ਗੋਲੀ ਮਾਰਤੀ। ਤੀਜਾ ਕੋਈ ਮਾਂ ਭੈਣ ਸੀ, ਕਹਿੰਦੇ ਮਾਤਾ ਜੀ ਕੀ ਨਾਮ ਹੈ, ਉਹ ਕਹਿੰਦੀ ਪੁਸ਼ਪਾ ਦੇਵੀ ਹੈ ਮੇਰਾ ਨਾਂ। ਗੋਲੀ ਮਾਰਨ ਲੱਗੇ ਉਹ ਡਾਕੂਆਂ ਦਾ ਸਰਦਾਰ ਕਹਿੰਦਾ ਨਾ ਨਾ ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਓਏ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ, ਮੈਨੂੰ ਇਹ ਨਾਂ ਸੁਣ ਕੇ ਮਮਤਾ ਯਾਦ ਆ ਗਈ, ਕਿੰਨਾ ਪਿਆਰ ਕਰਦੀ ਸੀ, ਮੈਨੂੰ ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ। ਗਾਹਾਂ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਪੁੱਛਿਆ ਕੀ ਨਾਂ ਹੈ, ਕਹਿੰਦਾ ਜੀ ਵੈਸੇ ਤਾਂ ਨਾਂ ਸੁਖਬੀਰ ਸਿੰਘ ਹੈ, ਊਂ ਮੈਨੂੰ ਪਿੰਡ 'ਚ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ ਸਾਰੇ। ਤੇ ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ, ਹੈ ਨਾ। ਉਹ ਗੱਲ ਹੈ, ਜਿੱਧਰ ਨੂੰ ਮਤਲਬ ਫਾਇਦਾ ਹੁੰਦਾ ਹੋਵੇ ਉਧਰ ਨੂੰ ਭੱਜ ਜਾਣਗੇ। ਬੰਗਲਾਦੇਸ਼ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਭੱਜ ਜਾਣਗੇ, ਨੇਪਾਲ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਤੁਰ ਜਾਣਗੇ ਇਹ ਬਸ। ਬਈ ਇਹਨਾਂ ਨੂੰ ਆਪਦੀ ਕੁਰਸੀ ਪਿਆਰੀ ਆ, ਹੋਰ ਕੱਖ ਪਿਆਰਾ ਨਹੀਂ ਇਹਨਾਂ ਨੂੰ ਬਸ। ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਹੀਂ ਲੱਗਣਾ, ਕਿਉਂਕਿ ਇਹਨਾਂ ਦਾ ਕੋਈ ਆਪਦਾ ਅਸੂਲ ਨਹੀਂ। ਜੇ ਕੁਝ ਕਰਨਾ ਹੁੰਦਾ ਤਾਂ ਗਤਬੀਤ ਹੁੰਦਾ, ਹੁਣ ਨੂੰ ਇਹ ਡੋਲਿਆਂ ਤੇ ਬੰਨ੍ਹ ਦਿੰਦੇ ਆਪਣੇ, ਕੋਈ ਪੰਜਾਬ ਦਾ ਮੂੰਹ ਮੱਥਾ ਸੰਵਾਰ ਦਿੰਦੇ। ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਆ, ਨਸ਼ਾ ਇਹਨਾਂ ਨੇ ਲਿਆਂਦਾ, ਕਰਪਸ਼ਨ ਇਹਨਾਂ ਨੇ ਲਿਆਂਦੀ ਹੈ। ਕੋਈ ਇਹੋ ਜਿਹੀ ਅਲਾਮਤ ਦੱਸ ਦਿਓ ਜਿਹੜੀ ਛੱਡੀ ਹੋਵੇ ਇੱਥੇ ਲਿਆਉਣ ਤੋਂ। ਆਪ ਮੰਤਰੀ ਇਨਵੋਲਵ ਰਹੇ ਆ ਨਸ਼ਿਆਂ 'ਚ, ਦੱਸੋ ਕੀ ਕਰੀਏ? ਜਦੋਂ ਮਾਲੀ ਬੇਈਮਾਨ ਹੋ ਜੇ ਫਿਰ ਬਾਗ ਦਾ ਕੀ ਕੌਣ ਰਾਖਾ ਹੋਊਗਾ ਜੀ? ਪੰਜਾਬ ਨੂੰ ਠੀਕ ਕਰਨਾ, ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਕੋਲੇ ਇੰਨੀ ਉਪਜਾਊ ਧਰਤੀ ਹੈ, ਕੌਮ ਮਿਹਨਤੀ ਹੈ, ਸਾਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ ਜੀ। ਇੱਥੋਂ ਹੀ ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਣ ਵਾਲਾ ਜੀ, ਅਸੀਂ ਭੁੱਖੇ ਕਿਉਂ ਮਰਨ ਲਾਤੇ ਇਹਨਾਂ ਨੇ? ਆ ਚੰਦ ਲੀਡਰ ਜਿਹੜੇ ਮੂਹਰੇ ਲੱਗ ਗਏ ਸੀ, ਉਹਨਾਂ ਕਰਕੇ ਗਲਤੀਆਂ ਹੋ ਗਈਆਂ। ਕਿਉਂਕਿ ਦੇਖੋ ਜੇ ਡੀਸੀ ਮਾੜਾ ਆ ਜੇ ਜ਼ਿਲ੍ਹੇ ਦਾ ਭੱਠਾ ਬਹਿ ਜਾਂਦਾ, ਜੇ ਲੀਡਰ ਐਮਐਲਏ ਮਾੜਾ ਆ ਜੇ ਹਲਕੇ ਦਾ ਭੱਠਾ ਬਹਿ ਜਾਂਦਾ, ਮੁੱਖ ਮੰਤਰੀ ਮਾੜਾ ਜੇ ਸੂਬੇ ਦਾ ਭੱਠਾ ਬਹਿ ਜਾਂਦਾ, ਪ੍ਰਧਾਨ ਮੰਤਰੀ ਮਾੜਾ ਆ ਜੇ ਦੇਸ਼ ਦਾ ਭੱਠਾ ਬਹਿ ਜਾਂਦਾ। ਸੋ ਇਸ ਕਰਕੇ ਇਹ ਜਿਹੜਾ ਲੀਡਰ ਹੈ, ਲੀਡ ਉਹਨੇ ਕਰਨਾ ਤਾਂ ਲੋਕਾਂ ਨਾਲ ਸਲਾਹ ਕਰਕੇ ਜਾਂ ਲੋਕਾਂ ਦੀ ਇੱਛਾ ਮੁਤਾਬਕ ਫੈਸਲੇ ਲੈਣੇ ਚਾਹੀਦੇ ਆ, ਨਹੀਂ ਤਾਂ ਉਹੀ ਹਾਲਤ ਫਿਰ ਹੁੰਦੀ ਹੈ ਇਹਨਾਂ ਦੀ। ਹੁਣ ਦੇਖ ਲਓ ਕੌਣ ਸਾਰੇ ਹੀ ਹਰਾਤੇ, ਉਹ ਅਬੋਹਰ ਤੋਂ ਲੈ ਕੇ ਪਠਾਨਕੋਟ ਤੱਕ ਸਾਰੇ ਹਰਾਤੇ। ਮੈਂ ਥੋੜ੍ਹੀ ਹਰਾਏ ਨੇ, ਲੋਕਾਂ ਨੇ ਹਰਾਏ ਨੇ ਜੀ, ਆਪਦੀਆਂ ਕਰਤੂਤਾਂ ਕਰਕੇ ਹਾਰੇ ਨੇ ਜੀ। ਤੇ ਫਿਰ ਉਹ ਕਹਿੰਦੇ ਨਾ, ਰਹਿਰਾਸ ਦਾ ਵੇਲਾ ਹੈ, ਚੱਲ ਰਹੀ ਹੈ ਰਹਿਰਾਸ ਵੀ ਕਿ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ, ਹੁਣ ਦੇਖ ਲਓ ਕੀ ਹੋਇਆ ਪਿਆ, ਹਾਲਾਤ ਦੇਖ ਲਓ ਉਹਨਾਂ ਦੇ ਹੁਣ, ਜਿਨ੍ਹਾਂ ਨੇ ਧਰਮ ਨੂੰ ਐਂ ਵਰਤਿਆ ਮੁੱਠੀ 'ਚ ਲੈ ਕੇ, ਕਦੇ ਜਥੇਦਾਰ ਬਦਲ ਦੋ, ਹੈਂ, ਇਹਨੂੰ ਲਾਹ ਦੋ, ਇਹਨੂੰ ਮਾਫ ਕਰ ਦੋ, ਇਹਦੀ ਮਾਫੀ ਕੈਂਸਲ ਕਰ ਦੋ, ਆਹ ਹੀ ਕੀਤਾ ਇਹਨਾਂ ਨੇ ਹੁਣ ਤੱਕ। ਧਰਮ ਦੇ ਨਾਂ ਤੇ ਲੋਕਾਂ ਨੂੰ ਇਹਨਾਂ ਨੇ ਮਤਲਬ ਵਰਤਿਆ, ਲੋਕਾਂ ਦੇ ਜਜ਼ਬਾਤਾਂ ਨੂੰ ਵਰਤਿਆ। ਉਹ ਪੱਤਰਕਾਰ ਮੈਨੂੰ ਕਹਿੰਦੇ ਸੁਖਬੀਰ ਬਾਦਲ ਦੇ ਪਲਸਤਰ ਜਿਹਾ ਲੱਗਿਆ ਹੋਇਆ ਸੀ ਨਾ, ਕਹਿੰਦੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਵੀ ਜਿਨ੍ਹਾਂ ਦੀਆਂ ਅਕਾਲ ਤਖਤ ਸਾਹਿਬ ਜਾ ਕੇ, ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ, ਹੁਣ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ? ਹੁਣ ਇੱਕ ਦਿਨ ਇੱਧਰਲੀ ਬਾਂਹ 'ਚ ਹੀ ਬੰਨ੍ਹੀ ਫਿਰਦਾ ਸੀ, ਹੁਣ ਮੈਨੂੰ ਲੱਗਦਾ ਇੱਧਰਲੀ ਬੰਨ੍ਹੀ ਫਿਰਦਾ, ਪਤਾ ਨਹੀਂ ਭੁੱਲ ਜਾਂਦਾ ਵੀ ਕਿੱਧਰਲੀ ਟੁੱਟੀ ਹੋਈ ਹੈ, ਪਤਾ ਨਹੀਂ ਟੁੱਟੀ ਹੋਈ ਨਹੀਂ ਹੋਈ ਕੋਈ, ਹੈਨਾ? ਮਤਲਬ ਭਮੱਤਰੇ ਪਏ ਨੇ, ਮਤਲਬ ਵੀ ਕਦੇ ਇੱਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ, ਕਿਉਂਕਿ ਪਤਾ ਲੱਗ ਗਿਆ ਮੂਹਰੇ ਲੋਕ ਗਾਲਾਂ ਕੱਢਦੇ ਆ ਜੀ। ਲੋਕ ਕਹਿੰਦੇ ਤੁਸੀਂ ਖਾ ਗਏ ਸਾਨੂੰ। ਕੋਈ ਪਾਰਟੀ ਤਿੰਨ ਚਾਰ ਹਿੱਸਿਆਂ 'ਚ ਪਾਰਟੀ ਵੰਡੀ ਪਈ ਹੈ, ਭੱਜ ਗਿਆ। ਲੈ ਹੁਣ ਅੱਜ ਇੱਕ ਆਇਆ ਵਾਪਸ, ਮੈਂ ਸੁਣਦਾ ਸੀ, ਮੈਨੂੰ ਕਿਸੇ ਨੇ ਭੇਜੀ, ਉਹ ਸੋਹਣ ਸਿੰਘ ਠੰਡਲ, ਉਹ ਚੱਬੇਵਾਲ ਤੋਂ ਹੈ। ਉਹਨੂੰ ਜਦੋਂ ਟਿਕਟ ਨਹੀਂ ਮਿਲੀ ਤਾਂ ਉਹ ਉੱਧਰ ਚਲਾ ਗਿਆ ਸੀ ਭਾਜਪਾ 'ਚ। ਅੱਜ ਉਹ ਵਾਪਸ ਆ ਗਿਆ ਅਕਾਲੀ ਦਲ 'ਚ। ਤੇ ਸੁਖਬੀਰ ਬਾਦਲ ਦਾ ਸਵਾਗਤ ਕਰਕੇ ਕਹਿੰਦਾ 3-4 ਮਹੀਨਿਆਂ ਵਾਸਤੇ ਕਹਿੰਦਾ ਡੈਪੂਟੇਸ਼ਨ ਤੇ ਭੇਜਿਆ ਸੀ ਇਹਨੂੰ। ਲੈ ਦੱਸ ਯਾਰ, ਇਹ ਕੀ ਸਮਝਦੇ ਪੰਜਾਬ ਨੂੰ, ਡੈਪੂਟੇਸ਼ਨ ਤੇ ਲਈ ਜੱਜ ਕਹਿੰਦਾ ਭੇਜਿਆ ਸੀ ਇਹਨੂੰ। ਦੱਸੋ, ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਹੁੰਦਾ ਕੀ ਹੈ ਇਹ, ਵੀ ਹੋ ਕੀ ਗਿਆ ਸਾਡੇ ਨਾਲ। ਕਦੇ ਸੋਚਿਆ ਤਾਂ ਹੈ ਨਹੀਂ ਸੀ ਐਂ ਵੀ ਐਂ ਹੋ ਜੂ ਸਾਡੇ ਨਾਲ। ਉਹਨੂੰ ਐਂ ਸੀ ਸਾਡੇ ਹੀ ਰਹੂ ਰਾਜ, ਐਂ ਬਸ ਚੰਮ ਦੀਆਂ ਚਲਾਵਾਂਗੇ। ਪਬਲਿਕ ਹੈ, ਸਭ ਜਾਣਤੀ ਹੈ। ਸੋ ਲੋਕ ਨੇ ਜੀ, ਕਹਿੰਦੇ ਲੋਕ ਚਾਹਣ ਬੰਦਾ ਅਰਸ਼ ਤੇ, ਤੇ ਜਾ ਕੇ ਉਹ ਹੰਕਾਰ ਕਰੇ, ਗੁੱਸਾ ਕਰੇ ਜਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜੇ, ਲੋਕ ਕਹਿੰਦੇ ਆ ਜਾ ਕਾਕਾ ਫਰਸ਼ ਤੇ। ਵੱਡੇ ਵੱਡੇ ਲਾਹੇ ਆ ਜੀ ਲੋਕਾਂ ਨੇ। ਸੋ ਇਸ ਕਰਕੇ ਪਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ, ਇਹੀ ਅਰਦਾਸ ਕਰਿਓ ਕਿ ਆਪਾਂ ਪੰਜਾਬ ਨੂੰ ਇਕੱਠੇ ਹੋ ਕੇ ਦੁਬਾਰੇ ਪੰਜਾਬ ਬਣਾ ਲਈਏ। ਸਾਨੂੰ ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ, ਸਾਡਾ ਤਾਂ ਪੰਜਾਬ ਹੀ ਆ ਜੇ ਵਾਪਸ ਸਾਡੇ ਕੋਲੇ, ਹੱਸਦਾ ਖੇਡਦਾ, ਗਿੱਧੇ ਪਾਉਂਦਾ, ਭੰਗੜੇ ਪਾਉਂਦਾ, ਫੌਜ ਦੇ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ ਸਾਡਾ ਪੰਜਾਬ ਮੁੜ ਆਵੇ। 19 ਤਰੀਕ ਨੂੰ ਇੱਕ ਯੋਗਦਾਨ ਪਾ ਦਿਓ, 1 ਨੰਬਰ ਬਟਨ ਦੱਬ ਕੇ। ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ 1 ਨੰਬਰ ਬਟਨ ਦੱਬ ਕੇ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਜੋ ਕਹੋਗੇ, ਜਿਵੇਂ ਕਹੋਗੇ, ਉਸ ਹਿਸਾਬ ਨਾਲ ਕੰਮ ਕਰਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਥੋੜ੍ਹਾ ਜਿਹਾ ਹੋਰ ਹੈ, ਪਤਾ ਤਾਂ ਇੱਥੇ ਹੀ ਰਹਿੰਦੇ ਨੇ ਆਲੇ ਦੁਆਲੇ ਉਹ, ਜਾਂ ਉਹਨਾਂ ਨੇ ਬੰਦੇ ਵੀ ਭੇਜੇ ਹੋਣੇ ਵੀ ਦੇਖ ਕੇ ਆ ਗਿਆ ਭਲਾ ਕਿਵੇਂ ਕੀ ਹੈ। ਉਹਨਾਂ ਨੂੰ ਉਹ ਜਦੋਂ ਪੁੱਛਣਗੇ ਵੀ ਕਿਵੇਂ ਸੀ, ਬਾਕੀ ਤਾਂ ਸਾਰਾ ਦੱਸ ਦੇਣਗੇ। ਉਹ ਕਹਿੰਦੇ ਨਾਅਰੇ ਕਿੰਨੀ ਕੀ ਜ਼ੋਰ ਦੀ ਲੱਗਦੇ ਸੀ, ਨਾਅਰਿਆਂ ਤੋਂ ਪਤਾ ਲੱਗ ਜਾਂਦਾ ਨਾ। ਤਾਂ ਉਹ ਬੰਦਾ ਇਹ ਦੱਸੇ ਵੀ ਨਾਅਰੇ ਤਾਂ ਫਿਰ ਤੁਹਾਨੂੰ ਘਰੇ ਵੀ ਸੁਣੇ ਹੋਣੇ ਜੀ, ਮੈਨੂੰ ਦੱਸਣ ਦੀ ਕੀ ਲੋੜ ਹੈ। ਉਹ ਪਹਿਲਾਂ ਨਾ ਮੈਂ ਜਦੋਂ ਦਿੱਲੀ ਦੀ ਇਲੈਕਸ਼ਨ ਚੱਲਦੀ ਸੀ 2020 ਦੀ, ਤਾਂ ਰਾਮਲੀਲਾ ਗਰਾਊਂਡ 'ਚ ਮੋਦੀ ਜੀ ਨੇ ਰੈਲੀ ਕੀਤੀ। ਮੈਂ ਵੀ ਦੇਖ ਰਿਹਾ ਸੀ, ਕੇਜਰੀਵਾਲ ਸਾਹਿਬ ਵੀ ਦੇਖ ਰਹੇ ਸੀ, ਲਾਈਵ ਚੱਲ ਰਿਹਾ ਸੀ।
ਤੇ ਨਾਅਰੇ ਲੱਗਣ ਲੱਗ ਗਏ। ਮੈਂ ਕਿਹਾ ਜੀ ਮੁੱਖ ਮੰਤਰੀ ਬਣਨ ਦੀ ਤਿਆਰੀ ਕਰੋ ਜੀ, ਆਪਾਂ ਜਿੱਤਾਂਗੇ। ਕਹਿੰਦੇ ਤੈਨੂੰ ਕਿਵੇਂ ਪਤਾ ਹੈ? ਮੈਂ ਕਿਹਾ ਜੀ ਨਾਅਰੇ ਲੱਗਣ ਤੋਂ ਪਤਾ ਲੱਗ ਜਾਂਦਾ ਵੀ ਕਿਹੜੇ ਜੋਸ਼ ਨਾਲ ਲੋਕ ਨਾਅਰੇ ਲਾ ਰਹੇ ਨੇ। ਕਹਿੰਦੇ ਇਕੱਠ ਤਾਂ ਬਹੁਤ ਹੈ। ਮੈਂ ਇਕੱਠ ਬਹੁਤ ਹੈ ਜੀ, ਨਾਅਰੇ ਦੇਖੋ ਨਾ ਕਿਵੇਂ ਲੱਗ ਰਿਹਾ। ਕਹਿੰਦੇ ਕਿਵੇਂ? ਸਟੇਜ ਤੋਂ ਕਹਿੰਦੇ ਸੀ ਹਰ ਹਰ ਮੋਦੀ, ਲੋਕ ਜਿਹੜੇ ਬੈਠੇ ਸੀ ਉਹ ਕਹਿੰਦੇ ਸੀ ਹਰ ਹਰ ਮੋਦੀ, ਮਤਲਬ ਹੱਥ ਤਾਂ ਜਾਂਦਾ ਸੀ, ਗਰਦਨ ਥੱਲੇ ਜਾਂਦੀ ਸੀ। ਮੈਂ ਕਿਹਾ ਦਿਹਾੜੀ ਤੇ ਆਏ ਹੋਏ ਨੇ, ਇਹ ਨਹੀਂ ਪਾਉਂਦੇ ਵੋਟਾਂ ਬਾਈ। ਠੀਕ ਹੈ ਨਾ? ਜਦੋਂ ਨਾਅਰਾ ਲੱਗਦਾ ਤਾਂ ਗਰਦਨ ਵੀ ਉੱਪਰ ਜਾਵੇ ਤੇ ਹੱਥ ਵੀ ਉੱਪਰ ਜਾਵੇ। ਜਿਹੜਾ ਤੁਸੀਂ ਦੇਖਦੇ ਹੋ ਉਹ ਜਗਰਾਉਂ ਪੁਲ ਤੇ ਜਿਹੜੇ ਲੱਗੇ ਹੋਏ ਨੇ ਸੂਰਮਿਆਂ ਦੇ ਤਿੰਨ ਬੁੱਤ, ਉਹਨਾਂ 'ਚ ਐਂ ਨੇ ਨਾ ਹੱਥ। ਸੋ ਹੱਥ ਉੱਪਰ ਚਾਹੀਦੇ ਆ, ਗਰਦਨ ਵੀ ਉੱਪਰ ਚਾਹੀਦੀ ਹੈ। ਇਨਕਲਾਬ, ਇਨਕਲਾਬ।